ਨੂੰ ਸਪੋਰਟ ਕਰਨ ਵਾਲੇ ਆ ਜਿਹੜੇ, ਉਹਨਾਂ ਦਾ ਵੀ ਮੈਨੂੰ ਪਤਾ ਲੱਗ ਗਿਆ। ਸੱਚੇ ਦਿਲੋਂ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਗੱਲ ਕਰਨਾ ਚਾਹੁੰਦੇ ਆ। ਮੈਨੂੰ ਕੰਨ 'ਚ ਕਹਿੰਦੇ ਕਹਿੰਦੇ ਇਹਨਾਂ ਦੇ ਪਿੱਛੇ ਬਹੁਤ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਕੀ ਕਰ ਦੇਣਗੇ? ਉਹਨਾਂ ਨੇ ਆਪਦੀ ਇੱਕ ਗੈਂਗ ਨਾਲ ਪਲਾਨ ਬਣਾਇਆ, ਕਿਉਂਕਿ ਮੇਰੀਆਂ ਮਾਤਾਵਾਂ ਨੇ ਉਸ ਦਿਨ ਰੋਟੀ ਨਹੀਂ ਖਾਧੀ ਜਿਸ ਦਿਨ ਵੋਟਾਂ ਦੀ ਗਿਣਤੀ ਹੋਣੀ ਸੀ। ਉਦੋਂ ਰੋਟੀ ਖਾਧੀ ਹੈ ਜਦੋਂ ਰਿਜ਼ਲਟ ਆਇਆ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਹਾੜਾ, ਪੋਹ ਦੀ ਪਹਿਲੀ ਹੈ, ਆਪਾਂ ਇਕੱਠੇ ਹੋਏ ਆ ਸਾਰੇ। ਤਾਂ ਪੋਹ ਦਾ ਮਹੀਨਾ ਸਾਨੂੰ ਬੜਾ ਕੁਝ ਸਿਖਾਉਂਦਾ, ਤਾਂ ਸਾਡਾ ਇਤਿਹਾਸ ਜਿਹੜਾ ਦੱਸਦਾ, ਪਰ ਉਹ ਸਾਰੇ ਉਸ ਤੋਂ ਵਾਂਝੇ ਨਹੀਂ ਹੈਗੇ। ਸਾਰਿਆਂ ਨੂੰ ਪਤਾ ਸਾਡਾ ਇਤਿਹਾਸ ਕੀ ਹੈ। ਪੋਹ ਦੇ ਮਹੀਨੇ ਨਾਲ ਜੁੜਿਆ ਹੋਇਆ ਇਤਿਹਾਸ ਹੈ ਜਿਹੜਾ, ਉਹ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਸਭ ਜਾਣਦੇ ਹੈ। ਅੱਜ ਕੁਝ ਕੁ ਦਿਲ ਦੇ ਵਲਵਲੇ ਸੀ ਜੋ ਤੁਹਾਡੇ ਨਾਲ ਸਾਂਝੇ ਕਰਨੇ ਸੀ, ਸਾਂਝੇ ਕਰਨੇ ਸੀ ਕਿ ਦੇਖੋ ਜਿਹੜੀਆਂ ਸਾਡੀਆਂ ਨਸਲਾਂ ਨੇ ਕਿਵੇਂ ਬਰਬਾਦ ਹੋ ਰਹੀਆਂ ਨੇ, ਕਿਵੇਂ ਸਾਡੀਆਂ ਨਸਲਾਂ ਨੂੰ ਬਰਬਾਦ ਕੀਤਾ ਜਾਂਦਾ ਹੈ। ਪਰ ਜਿਹੜੀਆਂ ਉਹ ਨਸਲਾਂ ਨੇ ਉਹ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਤਬਾਹ ਕਰ ਰਹੀਆਂ ਨੇ। ਕਿਸੇ ਦੇ ਘਰੇ ਕੋਈ ਪੁੱਤ ਜੰਮ ਪੈਂਦਾ, ਮਾੜਾ ਜੰਮ ਪੈਂਦਾ, ਉਸ ਨੂੰ ਘਰੋਂ ਨਹੀਂ ਕੱਢਿਆ ਜਾ ਸਕਦਾ। ਮੈਂ ਗੱਲ ਮੁੱਦੇ ਦੀ ਕਰਾਂ ਤਾਂ ਜੋ ਤੁਹਾਡੇ ਵੱਲੋਂ ਫਤਵਾ ਦਿੱਤਾ ਗਿਆ ਸੀ, ਚੁਣਿਆ ਗਿਆ ਸੀ ਮੈਨੂੰ, ਤੁਹਾਡੀਆਂ ਦੁਆਵਾਂ ਦਾ ਜਿਹੜਾ ਬੂਰਾ ਉਹ ਪੈਣਾ ਸ਼ੁਰੂ ਹੋ ਗਿਆ। ਮੇਰੀਆਂ ਮਾਤਾਵਾਂ ਨੂੰ ਮੈਂ ਖਾਸ ਕਰਕੇ ਦੱਸਣਾ ਚਾਹੁੰਦਾ ਕਿ ਜਿਹੜੀਆਂ ਤੁਸੀਂ ਦੁਆਵਾਂ ਕੀਤੀਆਂ ਸੀ, ਰੱਬ ਅੱਗੇ ਅਰਦਾਸਾਂ ਕੀਤੀਆਂ ਸੀ, ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਨਸ਼ੇ ਦੀ ਗੱਲ ਹੋਵੇ, ਕਿਵੇਂ ਥੋੜਾ ਬਹੁਤਾ ਘਟਿਆ ਜਾਂ ਨਹੀਂ ਘਟਿਆ? ਘਟਿਆ ਮਾਤਾ ਜੀ, ਬਜ਼ੁਰਗਾਂ ਨੂੰ ਪਤਾ ਹੋਊਗਾ, ਥੋੜਾ ਬਹੁਤਾ ਘਟਿਆ, ਨੱਥ ਪਈ ਆ ਥੋੜੀ ਬਹੁਤੀ। ਨਸ਼ੇ ਤੇ ਪੰਚਾਇਤ ਵੱਲੋਂ ਮਤਾ ਪਾ ਦਿੱਤਾ ਗਿਆ, ਨਸ਼ਾ ਵੇਚਣ ਵਾਲੇ ਦੇ ਨਾਲ ਕੋਈ ਨਹੀਂ ਜਾਊਗਾ। ਗੱਲ ਚੋਰੀ, ਨਸ਼ਾ ਕਰਦੇ ਆ ਜਿਹੜੇ, ਉਹ ਚੋਰੀਆਂ ਕਰਦੇ ਆ, ਉਹ ਚੋਰੀਆਂ ਕਰਦੇ ਆ, ਤਾਂ ਚੋਰੀਆਂ ਨੂੰ ਨੱਥ ਪਾਉਣ ਵਾਲਿਆਂ ਦੀ ਗੱਲ ਆ ਜਿਹੜੀ ਉਹ ਸਾਹਮਣੇ ਆਈ ਸੀ। ਦੋ ਚੋਰੀਆਂ ਕੀਤੀਆਂ ਸੀ। ਇੱਕ ਚੋਰੀ ਕੀਤੀ ਸੀ ਬਾਪੂ ਫਕਰਾ ਸਿੰਘ ਜੋ ਅੱਖਾਂ ਤੋਂ ਅੰਨਾ, ਉਹਨਾਂ ਨੂੰ ਦਿਖਦਾ ਨਹੀਂ, ਉਹਨਾਂ ਦੇ ਘਰ ਕੋਈ ਨਹੀਂ ਹੋਰ, ਕੱਲਾ ਬਜ਼ੁਰਗ ਰਹਿੰਦਾ ਸੀ, ਤਾਂ ਉਹਨਾਂ ਦੇ ਘਰੋਂ ਸਿਲੰਡਰ ਦੀ ਜਿਹੜੀ ਢੋਲੀ ਆ ਜਿਹੜੀ ਉਹ ਚੋਰੀ ਕਰ ਲਈ ਸੀ, ਉਹ ਫੜ ਲਈ। ਪਰ ਅੱਗੇ ਤੋਂ ਚੋਰਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉੱਥੇ ਕੁਝ ਲੋਕ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਵਾਰੀ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਪਰ ਉਸ ਤੋਂ ਬਾਅਦ ਚੋਰਾਂ ਨੂੰ ਸਪੋਰਟ ਕਰਨ ਵਾਲੇ ਆ ਜਿਹੜੇ, ਉਹਨਾਂ ਦਾ ਵੀ ਮੈਨੂੰ ਪਤਾ ਲੱਗ ਗਿਆ। ਮੈਂ ਇਸੇ ਕਰਕੇ ਮੇਰੀਆਂ ਮਾਤਾਵਾਂ ਨੂੰ ਵੀ ਦੱਸਣਾ ਚਾਹੁੰਦਾ, ਜਿਹੜੇ ਬਜ਼ੁਰਗ ਬੈਠੇ ਆ, ਸੱਚੇ ਦਿਲੋਂ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਗੱਲ ਕਰਨਾ ਚਾਹੁੰਦੇ ਆ, ਤੇ ਜਿਹੜੇ ਕਹਿੰਦੇ ਆ ਕਿ ਅਸੀਂ ਆਪਣੇ ਬੱਚੇ।
ਵਿਦੇਸ਼ਾਂ ਦੇ ਵਿੱਚ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਬਾਹਰ ਭੇਜਦੇ ਆ, ਉਹ ਖਾਸ ਕਰਕੇ ਇਹ ਗੱਲ ਦਾ ਧਿਆਨ ਜ਼ਰੂਰ ਦੇਣ ਕਿ ਜਿਹੜੇ ਸਪੋਰਟ ਕਰਦੇ ਆ, ਤੁਸੀਂ ਆਪਦੇ ਪੁੱਤ ਦੇ ਕੰਨ 'ਚ ਦੱਸ ਸਕਦੇ ਹੋ, ਉਹ ਸਪੋਰਟ ਕਰਨ ਵਾਲਿਆਂ ਨੂੰ ਵੀ ਨਹੀਂ ਬਖਸ਼ੂੰਗਾ ਮੈਂ। ਮੈਨੂੰ ਕਹਿੰਦੇ ਸੀ, ਜਿਸ ਦਿਨ ਮੈਂ ਢੋਲੀ ਫੜੀ ਸੀ ਨਾ, ਤੇ ਉਹਨਾਂ ਨੂੰ ਚੋਰਾਂ ਨੂੰ ਕਿਹਾ ਸੀ ਕਿ ਭਾਈ ਇਹਨਾਂ ਨੂੰ ਸਜ਼ਾ ਦਿਵਾਉਣੀ ਆ। ਮੈਨੂੰ ਕੰਨ 'ਚ ਕਹਿੰਦੇ ਕਹਿੰਦੇ ਇਹਨਾਂ ਦੇ ਪਿੱਛੇ ਬਹੁਤ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਕੀ ਕਰ ਦੇਣਗੇ? ਕਹਿੰਦੇ ਤੈਨੂੰ ਮਾਰ ਦੇਣਗੇ। ਮੈਂ ਕਿਹਾ ਸਾਡਾ ਇਤਿਹਾਸ ਮੈਂ ਪੜ੍ਹਿਆ ਹੋਇਆ, ਤੇ ਜਿਹੜੇ ਕੁਝ ਕਰਨਾ ਚਾਹੁੰਦੇ ਆ, ਜਿਹੜੇ ਚੰਗਾ ਸੋਚਦੇ ਆ, ਜਿਨ੍ਹਾਂ ਨੇ ਕੁਝ ਕੀਤਾ, ਉਹਨਾਂ ਦਾ ਇਹ ਹਸ਼ਰ ਹੁੰਦਾ। ਮੈਨੂੰ ਇਸ ਦਾ ਡਰ ਨਹੀਂ ਤੇ ਨਾ ਮੈਂ ਇਸ ਗੱਲ ਤੋਂ ਡਰਾਂ। ਹੁਣ ਮੈਂ ਗੱਲ ਤੁਹਾਨੂੰ ਕਹਿਣਾ ਬਜ਼ੁਰਗੋ ਤੇ ਮੇਰੇ ਭਰਾਵਾਂ ਨੂੰ ਵੀ, ਮੇਰੇ ਕੰਨ 'ਚ ਆ ਕੇ ਦੱਸ ਦਿਓ ਜੇ ਜਿਹੜਾ ਉਹਨਾਂ ਦੀ ਸਪੋਰਟ ਕਰਦਾ ਹੋਇਆ। ਮੇਰੀਆਂ ਮਾਤਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮਾਤਾ ਜੀ ਮੈਨੂੰ ਫੋਨ ਕਰਕੇ ਜਾਂ ਤੁਸੀਂ ਮੈਨੂੰ ਘਰ ਬੁਲਾ ਕੇ ਦੱਸ ਸਕਦੇ ਹੋ ਕਿ ਆਹ ਪੁੱਤ ਸਪੋਰਟ ਕਰਦਾ। ਤੇ ਦੂਜੇ ਚੋਰੀ ਦੀ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਚੋਰ ਉੱਥੇ ਤਾਂ ਬਖਸ਼ ਦਿੱਤੇ, ਤੇ ਚੋਰ ਪਤਾ ਫਿਰ ਜਿਹੜਾ ਇਹ ਉਹਨਾਂ ਦੀ ਸਪੋਰਟ ਕਰਦੇ ਸੀ, ਉਹਨਾਂ ਨੇ ਆਪਦੀ ਇੱਕ ਗੈਂਗ ਨਾਲ ਪਲਾਨ ਬਣਾਇਆ, ਤੇ ਜਿਹੜੇ ਗੈਂਗ ਨਾਲ ਪਲਾਨ ਬਣਾਇਆ ਤੇ ਉਹਨਾਂ ਨੇ ਤਾਂ ਜਿੱਥੇ ਦਫ਼ਤਰ ਬਣਾਇਆ ਆਪਾਂ, ਤੇ ਉੱਥੋਂ ਮੱਛੀ ਮੋਟਰ ਕੱਢ ਲਈ, ਮੱਛੀ ਮੋਟਰ ਕੱਢ ਲਈ ਉਹਨਾਂ ਨੇ। ਤਾਂ ਜਿਹਨੂੰ ਤੁਸੀਂ ਚੁਣਿਆ ਸੀ ਉਹਨਾਂ ਦੇ ਘਰ ਹੀ ਡਾਕਾ ਮਾਰਤਾ ਕਿ ਡਰ ਜਾਣਾ ਇਹਨੇ। ਉਹ ਗੈਂਗ ਆ ਜਿਹੜੀ ਮੈਨੂੰ ਪਤਾ ਲੱਗ ਗਈ ਆ। ਤੇ ਇੱਕ ਵਿੱਚ ਜੋ ਚਲੋ ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਸੁਧਰ ਜਾ ਭਾਈ, ਉਹਦੇ ਤੱਕ ਆਵਾਜ਼ ਜਾਊਗੀ, ਆ ਵੀਡੀਓ ਵੀ ਜਾਊਗੀ ਜੋ ਰਿਕਾਰਡ ਹੋ ਰਹੀ ਹੈ, ਤਾਂ ਸਾਰਿਆਂ ਨੂੰ ਦਿਖਾ ਦੀ ਵਿੱਚ। ਤਾਂ ਕੀ ਹੈ ਕਿ ਉਸ ਨੂੰ ਮੈਂ ਸਮਝਾਉਣਾ ਚਾਹੁੰਦਾ, ਚਾਹੇ ਉਹਨੂੰ ਤਿੰਨ ਸੌ ਬੰਦੇ ਨੇ ਚੁਣ ਲਿਆ ਹੋਵੇ, ਉਹਨੂੰ ਨਹੀਂ ਚੁਣਿਆ, ਪਰ ਮੈਂ ਉਹਨੂੰ ਅੱਜ ਦੱਸ ਦਿੰਨਾ, ਉਹਨਾਂ ਦੇ ਵਾਰਡਿਆਂ ਨੂੰ ਵੀ ਦੱਸ ਦਿੰਨਾ ਕਿ ਭਾਈ ਅੱਗੇ ਤੋਂ ਚੋਰਾਂ ਦੀ ਸਪੋਰਟ ਨਹੀਂ ਕਰਨੀ, ਤੇ ਮੈਨੂੰ ਇਹ ਨਹੀਂ ਗੱਲ ਕਹਿਣੀ ਕਿ ਸਬੂਤ ਦੇ ਦੇ। ਮੈਂ ਲੋਕਾਂ ਦਾ ਚੁਣਿਆ ਹੋਇਆ ਤੇ ਮੇਰੀਆਂ ਮਾਤਾਵਾਂ ਨੇ ਰੱਬ ਅੱਗੇ ਅਰਦਾਸਾਂ ਕੀਤੀਆਂ ਨੇ, ਤੇ ਮੈਂ ਜੋ ਅਰਦਾਸਾਂ ਮੇਰੀਆਂ ਮਾਤਾਵਾਂ ਨੇ ਕੀਤੀਆਂ ਨੇ, ਰੱਬ ਅੱਗੇ ਬਜ਼ੁਰਗਾਂ ਨੇ ਅਰਦਾਸਾਂ ਕੀਤੀਆਂ ਨੇ, ਤਾਂ ਉਹ ਕਦੇ ਧੋਖਾ ਨਹੀਂ ਖਾ ਸਕਦੀਆਂ। ਮੇਰੀਆਂ ਅੱਖਾਂ ਕਦੇ ਧੋਖਾ ਨਹੀਂ ਖਾਣਗੀਆਂ, ਕਿਉਂਕਿ ਮੇਰੀਆਂ ਮਾਤਾਵਾਂ ਨੇ ਉਸ ਦਿਨ ਰੋਟੀ ਨਹੀਂ ਖਾਧੀ ਜਿਸ ਦਿਨ ਵੋਟਾਂ ਦੀ ਗਿਣਤੀ ਹੋਣੀ ਸੀ। ਉਦੋਂ ਰੋਟੀ ਖਾਧੀ ਹੈ ਜਦੋਂ ਰਿਜ਼ਲਟ ਆਇਆ। ਇੰਨਾ ਕੁ ਸੀ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਜਿਹੜੀਆਂ, ਉਹਨਾਂ ਨੂੰ ਬਚਾਉਣ ਦੇ ਲਈ ਸਾਡਾ ਪੁੱਤ ਕੁਛ ਕਰੂਗਾ, ਕਿਉਂਕਿ ਅਸੀਂ ਇੱਥੋਂ ਦੇ ਸਿਸਟਮ ਤੋਂ ਤੰਗ ਆ, ਕਿਉਂਕਿ ਇਹ ਕੰਮ ਆ ਜਿਹੜੇ ਸਰਕਾਰਾਂ ਨੇ ਨਹੀਂ ਕਰਨੇ, ਸਰਕਾਰਾਂ ਨੇ ਛੱਡੇ ਹੋਏ ਆ ਵਿੱਚ, ਉਹ ਸਪੋਰਟ ਕਰਦੇ ਆ। ਪਹਿਲਾਂ ਕੀ ਸੀ ਕਿ ਪੰਚ ਸਰਪੰਚ ਜਾਂਦੇ ਸੀ, ਛੁਡਾ ਲਿਆਉਂਦੇ ਸੀ, ਪਰ ਮੈਂ ਬਿਲਕੁਲ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਕਿ ਭਾਈ ਚੋਰ ਦੀ ਸਪੋਰਟ ਨਹੀਂ ਹੋਊਗੀ, ਕਿਉਂਕਿ ਅੱਜ ਜਿਹੜਾ ਮੱਛੀ ਮੋਟਰ ਤੇ ਗੈਸ ਵਾਲੀ ਢੋਲੀ ਚੋਰੀ ਕਰਦਾ ਨਾ, ਕੱਲ੍ਹ ਨੂੰ ਮਾਤਾ ਜਿੰਨੇ ਮਰਜ਼ੀ ਜਿੰਦੇ ਲਾ ਲਿਓ, ਜਿੰਨੀਆਂ ਮਰਜ਼ੀ ਕੰਧਾਂ ਉੱਚੀਆਂ ਕਰ ਲਿਓ, ਉਹਨੇ ਮੱਝ ਚੋਰੀ ਕਰਨੀ ਆ ਤੁਹਾਡੀ, ਇੱਕ ਨਹੀਂ ਕਰੂਗਾ, ਫਿਰ ਕੈਂਟਰ ਭਰ ਲੈਂਦਾ ਉਹ। ਹੁੰਦੀਆਂ ਨੇ ਇਹ ਚੋਰੀਆਂ ਜੀ? ਦੱਸੋ ਤੁਸੀਂ, ਹੋਈਆਂ ਕਿ ਨਹੀਂ ਹੋਈਆਂ ਜੀ? ਉਹ ਕਿਉਂਕਿ ਸੀਆਈਡੀਆਂ ਤੇ ਹੀ ਹੁੰਦੀਆਂ ਨੇ। ਛੋਟੇ ਚੋਰ ਵੱਡੀਆਂ ਚੋਰੀਆਂ ਕਰਨ 'ਚ ਕਾਮਯਾਬ ਹੋ ਜਾਂਦੇ ਆ, ਇੱਥੋਂ ਹੀ ਤਾਂ ਨੀਂਹ ਵੱਜਦੀ ਆ ਉਹਨਾਂ ਦੀ। ਪਰ ਮੈਂ ਬਖਸ਼ਾਂਗਾ ਨਹੀਂ, ਇੱਕ ਗੱਲ ਤੁਹਾਨੂੰ ਦੱਸ ਦੇਣਾ, ਕਿਉਂਕਿ ਤੁਹਾਡਾ ਆਸ਼ੀਰਵਾਦ ਚਾਹੀਦਾ ਮੈਨੂੰ। ਕੀ ਹੋਇਆ ਕਿ ਜਦੋਂ ਮੱਛੀ ਮੋਟਰ ਵਾਸਤੇ ਉਹਨੂੰ ਬੁਲਾਇਆ ਗਿਆ ਕਿ ਚੋਰਾਂ ਨੂੰ ਭਾਈ ਵੀ ਆ ਜਾਓ, ਤੇ ਉਹਦੇ ਜਿਹੜੇ ਸਪੋਰਟਰ ਸੀਗੇ ਮੈਨੂੰ ਕਹਿੰਦੇ ਸਬੂਤ ਦਿਓ ਜੀ। ਮੈਂ ਕਿਹਾ ਅੱਖਾਂ ਝੋ ਜਿਹੜੀਆਂ ਧੋਖਾ ਨਹੀਂ ਖਾਂਦੀਆਂ। ਰੱਬ ਅੱਗੇ ਅਰਦਾਸ ਆ, ਜਿਹੜੀਆਂ ਅਰਦਾਸਾਂ ਨੇ ਹੁਣ ਵੀ ਮੇਰੀਆਂ ਮਾਤਾਵਾਂ ਕਰਦੀਆਂ ਨੇ। ਮੈਂ ਮਾਤਾ ਜੀ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੇਰੀਆਂ ਭੈਣਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਕਿ ਰੱਬ ਅੱਗੇ ਅਰਦਾਸ ਇਹ ਕਰਿਆ ਕਰੋ ਹੁਣ ਕਿ ਸਾਡੇ ਪੁੱਤ ਨੂੰ ਜੋ ਫਤਵਾ ਤਾਂ ਮਿਲ ਗਿਆ, ਰੱਬ ਅੱਗੇ ਇਹ ਵੀ ਅਰਦਾਸ ਕਰ ਦਿਆ ਕਰੋ ਕਿ ਹੁਣ ਬੁੱਧੀ ਬਖਸ਼ ਦੇਵੀਂ। ਬਸ ਪਰਮਾਤਮਾ ਅੱਗੇ ਖੜ ਕੇ ਕਹਿਣਾ ਕਿ ਬਸ ਜਿਹੜਾ ਗਲਤ ਕੰਮ ਕਰਨ ਤੋਂ ਰੋਕਣਾ, ਤੇ ਅਰਦਾਸ ਇਹ ਕਰਿਓ ਕਿ ਬੁੱਧੀ ਬਖਸ਼ ਦੇਵੇ ਕਿ ਉਹਨਾਂ ਚੋਰਾਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ, ਜਿਹੜੇ ਚਮਚੇ ਨੇ ਉਹਨਾਂ ਨੂੰ ਕਿਵੇਂ ਨੱਥ ਪਾਉਣੀ ਆ ਤੇ ਪਿੰਡ ਦਾ ਵਿਕਾਸ ਕਿਵੇਂ ਕਰਨਾ। ਇਹ ਸਭ ਤੁਹਾਡੀ ਅਰਦਾਸ ਤੇ ਹੀ ਹੋਣਾ ਜਦੋਂ ਪਰਮਾਤਮਾ ਨੇ ਬੁੱਧੀ ਬਖਸ਼ ਦਿੱਤੀ। ਐਨਾ ਕੁ ਤੁਸੀਂ ਬਸ ਕਿਰਪਾ ਕਰੀ ਰੱਖਿਓ, ਚੋਰ ਚੂਰ ਸਭ ਆਪਾਂ ਡੱਕ ਲੈਣੇ ਆ। ਉਸ ਤੋਂ ਬਾਅਦ ਚੋਰ ਜਦੋਂ ਕਹਿੰਦੇ ਕਿ ਕਿਆ ਭਾਈ ਮੋਟਰ ਦੱਸੋ, ਕਹਿੰਦੇ ਸਬੂਤ ਦਿਓ, ਉਹਦਾ ਸਪੋਰਟਰ ਕਹਿੰਦਾ ਸਬੂਤ, ਮੈਂ ਕਿਹਾ ਹੈਗਾ ਜੀ ਹੈਗਾ। ਮੈਂ ਕਿਹਾ ਐਨੇ ਵਜੇ ਤੁਸੀਂ ਐਨੇ ਪੈਸੇ ਲੈ ਕੇ ਆਂਦੇ ਸੀ? ਕਹਿੰਦੇ ਨਾ ਜੀ। ਉਹਦੀ ਮਾਤਾ ਨੂੰ ਵੀ ਬੁਲਾ ਲਿਆ, ਨਾ ਜੀ। ਮੈਂ ਕਿਹਾ ਮਾਤਾ ਜਦੋਂ ਤੇਰੇ ਬਾਰਾਂ ਟਾਂਕੇ ਲਵਾ ਦਿੱਤੇ ਤੂੰ ਉਦੋਂ ਨਹੀਂ ਦੱਸਿਆ, ਤੇ ਅੱਜ ਤੂੰ ਕੀ ਕਹਿਣਾ, ਅੱਜ ਤਾਂ ਮੱਛੀ ਮੋਟਰ ਆ ਚੋਰੀ ਕੀਤੀ ਹੈ। ਮੈਂ ਕਿਹਾ ਇਹ ਨਹੀਂ ਗੱਲ, ਪਰ ਅਸੀਂ ਉਹਨੂੰ ਅੱਗੇ ਥੋੜ੍ਹਾ ਲੈ ਕੇ ਆਵਾਂਗੇ, ਤੁਸੀਂ ਤਾਂ ਕੱਲ੍ਹ ਨੂੰ ਉਹਦੇ ਜਾ ਕੇ ਧੌਣ ਤੇ ਚਾਕੂ ਧਰ ਲਵੋਗੇ। ਤੁਸੀਂ ਦੱਸੋ ਗੱਲ ਸੱਚ ਹੈ ਜਾਂ ਨਹੀਂ? ਕੀ ਮੈਂ ਉਸ ਬੰਦੇ ਦਾ ਨਾਮ ਲੈ ਦਿੰਦਾ? ਭਾਈ ਜੀ ਆਹ ਦੱਸੋ ਜੀ ਆਹ ਬੰਦਾ ਹੈਗਾ, ਕੀ ਉਹ ਬੰਦਾ ਕੱਲ੍ਹ ਨੂੰ ਹੋਰ ਕਿਸੇ ਦਾ ਨਾਮ ਲੈਂਦਾ? ਨਹੀਂ ਲੈਂਦਾ ਸੀ, ਕਿਉਂਕਿ ਕੁਝ ਕੁ ਗੱਲਾਂ ਹੁੰਦੀਆਂ ਨੇ। ਇਸ ਕਰਕੇ ਤੁਹਾਨੂੰ ਕਹਿਣਾ ਮੈਂ ਕਿ ਤੁਸੀਂ ਬਸ ਮੇਰੇ ਕੰਨ 'ਚ ਦੱਸਣਾ, ਅੱਗੇ ਕਾਰਵਾਈ ਕਰਵਾਉਣਾ ਮੇਰੀ ਜ਼ਿੰਮੇਵਾਰੀ ਆ, ਮੈਂ ਕਰਵਾਵਾਂਗਾ ਕਾਰਵਾਈ। ਕਿਵੇਂ ਹੁੰਦੀ ਆ ਕਾਰਵਾਈ ਦੇਖਦੇ ਜਾਇਓ। ਚੋਰੀ ਕੀ, ਤੁਸੀਂ ਰਸਤੇ 'ਚ ਕੋਈ ਚੀਜ਼ ਸੁੱਟ ਦਿਓਗੇ ਨਾ, ਤੇ ਉਹ ਤੁਹਾਨੂੰ ਸੁਬਾਹ ਜਾਂ ਉਸ ਟਾਈਮ ਜੋ ਬੰਦਾ ਟੱਪੂਗਾ ਫੜਾ ਕੇ ਜਾਇਆ ਕਰੂਗਾ ਘਰੇ ਵੀ ਭਾਈ ਆਹ ਤੁਹਾਡੀ ਚੀਜ਼ ਹੈ, ਬਟੂਏ ਚੋਂ ਦੇਖ ਕੇ ਕਿ ਐਸ ਘਰ ਦੀ ਹੈ। ਇਹ ਜਿਹੇ ਹਾਲਾਤ ਪੈਦਾ ਕਰਨੇ ਆ, ਪਰ ਹੋਣੇ ਆ ਤਾਂ ਜੇ ਆਪਾਂ ਸਾਰੇ ਸਾਥ ਦਓਗੇ ਤੁਸੀਂ ਮੇਰਾ, ਇਕੱਠੇ ਹੋ ਕੇ, ਜਿਵੇਂ ਪਹਿਲਾਂ ਤੁਸੀਂ ਸਾਥ ਦਿੱਤਾ। ਰੱਬ ਅੱਗੇ ਦੁਆ ਕਰਿਆ ਕਰੋ ਕਿ ਮੈਨੂੰ ਬੁੱਧੀ ਬਖਸ਼ ਦੇਵੀਂ, ਸਾਡੇ ਪੁੱਤ ਨੂੰ ਬੁੱਧੀ ਬਖਸ਼ੀਂ, ਤਾਂ ਹੀ ਇਹ ਕੰਮ ਹੋਣੇ ਆ। ਬਸ ਜੇਕਰ ਤੁਹਾਨੂੰ ਆਸ ਹੈ ਤਾਂ ਬਸ ਰੱਬ ਅੱਗੇ ਅਰਦਾਸਾਂ ਕਰੀ ਜਾਇਓ, ਚੰਗੇ ਕੰਮ ਜ਼ਰੂਰ ਕਰਾਂਗੇ। ਗਲੀਆਂ ਨਾਲੀਆਂ ਦੇ ਵਿਕਾਸ ਨੂੰ ਵਿਕਾਸ ਨਹੀਂ ਕਹਿ ਸਕਦੇ। ਅੱਜ ਤੁਸੀਂ ਦੇਖੋ, ਹਰ ਘਰ ਦਾ ਬੱਚਾ ਜਿਹੜਾ ਬਾਹਰ ਗਿਆ ਹੋਇਆ, ਚਾਹੇ ਉਸ ਕੋਲੇ ਅੱਧਾ ਕਿੱਲਾ ਜ਼ਮੀਨ ਹੋਵੇ, ਪਰ ਵੇਚ ਕੇ ਉਹ ਬੰਦਾ ਬਾਹਰ ਗਿਆ। ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਕਰਨੀਆਂ ਉੱਥੇ ਵੀ ਦਿਹਾੜੀਆਂ ਹੀ ਆ, ਦਿਹਾੜੀਆਂ ਕਰਦੇ ਨੇ ਸਾਰੇ। ਕੋਈ ਜੌਬ ਕਰਦਾ ਕਿ ਆ ਭਾਈ ਸਰਕਾਰੀ ਨੌਕਰੀ ਲੱਗਾ ਹੋਇਆ ਉੱਥੇ ਤਾਂ ਵੀ ਇੱਧਰ ਸਰਕਾਰੀ ਨੌਕਰੀ ਨਹੀਂ ਮਿਲੀ, ਕਰਨਾ ਉੱਥੇ ਸਾਰਾ ਕੁਝ ਹੀ ਹੈ। ਕੱਲ੍ਹ ਮੈਂ ਦੇਖ ਰਿਹਾ ਸੀ ਧਰਨੇ ਤੇ ਖਨੌਰੀ ਬਾਰਡਰ ਤੇ ਇੱਕ ਮਾਤਾ ਕਹਿ ਰਹੀ ਸੀ ਕਿ ਨਾ, ਅਸੀਂ ਬਾਹਰ ਨਹੀਂ ਆਪਣੇ ਬੱਚਿਆਂ ਨੂੰ ਭੇਜਣਾ, ਇੱਥੇ ਪ੍ਰਾਈਵੇਟ ਨੌਕਰੀ ਕਰਵਾ ਲਾਂਗੇ, ਉੱਥੇ ਜਾ ਕੇ ਵੀ ਅਸੀਂ ਸਫਾਈਆਂ ਹੀ ਕਰਦੇ ਆ, ਚੌਕੀਦਾਰੀ ਕਰਦੇ ਆ, ਤਾਂ ਇੱਥੇ ਕਰ ਲਾਂਗੇ। ਮੇਰੀ ਪੋਤੀ ਮਾਤਾ ਕਹਿੰਦੀ ਕਿ ਲੁਧਿਆਣੇ ਪ੍ਰਾਈਵੇਟ ਜੌਬ ਕਰਦੀ ਆ, ਪਰ ਅਸੀਂ ਬਾਹਰ ਨਹੀਂ ਭੇਜਣਾ। ਬਸ ਮੈਂ ਇਹੀ ਕਹਿਣਾ ਕਿ ਇਹੋ ਜਿਹਾ ਸਿਸਟਮ ਕ੍ਰੀਏਟ ਕਰਾਂਗੇ, ਸਭ ਤੋਂ ਪਹਿਲਾਂ ਪਿੰਡ, ਤੇ ਫਿਰ ਆਪਾਂ ਅੱਗੇ ਦੀ ਫੇਰ ਹੀ ਗੱਲ ਕਰਾਂਗੇ, ਪਹਿਲਾਂ ਪਿੰਡ ਨੂੰ ਸੁਧਾਰ ਲਈਏ। ਪਰ ਜੰਗ ਜੋ ਸ਼ੁਰੂ ਕਰਦੇ ਆ, ਉਸ ਦੇ ਵਿੱਚ ਸਾਰੇ ਸਾਥ ਦੇਵੋਗੇ ਤਾਂ ਹੀ ਜਿਹੜਾ ਆਪਾਂ ਅੱਗੇ ਉਸ ਜੰਗ ਨੂੰ ਆ ਜਿਹੜਾ ਖਤਮ ਕਰਾਂਗੇ, ਤਾਂ ਹੀ ਖਤਮ ਹੋਣੀ ਆ ਜੇਕਰ ਆਪਾਂ ਸਫਾਇਆ ਕਰਾਂਗੇ। ਪਰ ਲੱਗੇ ਆ ਤਾਂ ਇਹ ਸਫਾਇਆ ਜ਼ਰੂਰ ਕਰਕੇ ਹਟਾਂਗੇ। ਮੈਂ ਨਹੀਂ ਚਾਹੁੰਦਾ ਕਿ ਨੌਜਵਾਨੀ ਆ ਜਿਹੜੀ ਉਹ ਚੋਰੀਆਂ ਕਰੇ। ਚੋਰੀਆਂ ਕਰਨ ਵਾਲੇ ਵੀ ਸਾਡੇ ਧੀਆਂ ਪੁੱਤ ਹੈ, ਪਰ ਉਹ ਆਪਣੇ ਆਪ ਚੋਰੀਆਂ ਕਰਨ ਨਹੀਂ ਲੱਗੇ, ਉਹ ਮਜਬੂਰ ਹੈ ਨਸ਼ੇ ਕਰਨ ਦੇ ਲਈ। ਨਸ਼ੇ ਕਰਦੇ ਆ ਤਾਂ ਕਰਕੇ ਚੋਰੀਆਂ ਕਰਦੇ ਆ। ਮੈਂ ਕਹਿਣਾ ਚਾਹੁੰਦਾ, ਇਸ ਵੀਡੀਓ ਦੇ ਜ਼ਰੀਏ ਹਰ ਘਰ ਤੱਕ ਵੀਡੀਓ ਇਹ ਪਹੁੰਚਣੀ ਚਾਹੀਦੀ ਹੈ, ਉਸ ਨੌਜਵਾਨ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਨਸ਼ੇ ਕਰਦੇ ਆ। ਜੇਕਰ ਉਹ ਨਸ਼ਾ ਛੁੱਟਣਾ ਚਾਹੁੰਦੇ ਆ ਜਾਂ ਕਿਸੇ ਦਾ ਧੀ ਪੁੱਤ ਨਸ਼ਾ ਕਰਦਾ, ਜੇਕਰ ਉਹ ਮਾਤਾ ਆਪਣੇ ਪੁੱਤ ਨੂੰ ਨਸ਼ਾ ਛੁਡਵਾਉਣਾ ਚਾਹੁੰਦੀ ਹੈ ਤਾਂ ਆਪਾਂ ਉਸ ਦਾ ਨਸ਼ਾ ਵੀ ਛੁਡਵਾਵਾਂਗੇ, ਪਰ ਅੱਗੇ ਆ ਕੇ ਜ਼ਰੂਰ ਦੱਸੇ ਕਿ ਸਾਡੇ ਪੁੱਤ ਦਾ ਨਸ਼ਾ ਛੁਡਵਾ ਦੇ, ਪਰ ਉਸ ਦਾ ਪੋਤਾ ਜਿਹੜਾ ਉਹ ਵੀ ਨਸ਼ਾ ਛੱਡਣ ਨੂੰ ਤਿਆਰ ਹੋਵੇ। ਪਰ ਜੇਕਰ ਉਹ ਨਸ਼ੇ ਦੀ ਆੜ 'ਚ ਮੇਰੇ ਪਿੰਡ ਦੀ ਬਰਬਾਦੀ ਕਰੇਗਾ, ਮੇਰੇ ਪਿੰਡ ਦੇ ਵਿੱਚੋਂ ਘਰ ਘਰ ਜਾ ਕੇ ਚੋਰੀਆਂ ਕਰੇਗਾ, ਤਾਂ ਇਹ ਬਰਦਾਸ਼ਤ ਨਹੀਂ ਹੋਊਗਾ। ਮੇਰੇ ਪਿੰਡ ਦੀ ਪੂਰੀ ਪੰਚਾਇਤ ਨੂੰ, ਮੇਰੇ ਪੰਚ ਮੈਂਬਰਾਂ ਨੂੰ ਮੈਂ ਸਾਫ਼ ਸ਼ਬਦਾਂ 'ਚ ਕਿਹਾ ਹੋਇਆ ਕਿ ਚੋਰੀ ਕਰਨ ਵਾਲੇ ਦਾ ਕੋਈ ਸਾਥ ਨਹੀਂ ਦਊਂਗਾ। ਜੇਕਰ ਇੰਨੀਆਂ ਗੱਲਾਂ ਕਹਿੰਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਤੁਹਾਡਾ ਪੋਤਾ। ਜੇ ਕਿਤੇ ਗਲਤੀ ਹੋ ਗਈ ਹੋਵੇ ਤਾਂ ਅੱਗੇ ਤੋਂ ਵੀ ਹੋਵੇ ਤਾਂ ਕੰਨ ਮਰੋੜ ਕੇ ਤੁਸੀਂ ਕਹਿ ਸਕਦੇ ਹੋ, ਪੁੱਤ, ਇੱਥੋਂ ਗਲਤੀ ਆ, ਐ ਕਰ ਲਾਂਗੇ ਆਪਾਂ। ਤਾਂ ਸਾਰੇ ਤੁਸੀਂ ਆਏ ਹੋ, ਸਾਰਿਆਂ ਨੇ ਬੜੇ ਧਿਆਨ ਦੇ ਨਾਲ ਸੁਣਿਆ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।